ਦੁਆਵਾਂ ਦੇਣੀ ਆ। ਮੇਰੇ ਪੈਸੇ ਦਾ ਕੱਪੜ ਪਾਏਗਾ, ਜੇ ਮੇਰੇ ਪੈਸੇ ਨਹੀਂ ਆਏਗੇ, ਪੂਰਾ ਮਲਹੋਤਰਾ ਖਾਨਦਾਨ ਰੁੱਲੇਗਾ। 2 ਮਹੀਨੇ ਹੋ ਗਏ, ਕੰਪਲੇਂਟ ਤੇ ਕੋਈ ਐਕਸ਼ਨ ਨਹੀਂ ਲਿੱਤਾ ਗਿਆ। ਮੁੰਡੇ ਨੂੰ ਤੁਹਾਡੇ ਬਾਹਰ ਲੈ ਜਾਵਾਂਗਾ, ਮੁੰਡੇ ਤੁਹਾਡੇ ਬਾਹਰ ਲੈ ਜਾਵਾਂਗਾ। ਮੇਰੇ ਕੋਲ ਸਾਰੇ ਸਬੂਤ ਹੈ। ਇਹਦੀ ਵੋਟੀ ਨੇ ਕਿਸੇ ਦੇ ਪੈਸੇ ਲਿੱਤੇ ਮੇਰੇ ਕੋਲੋਂ, ਕੰਜਰੀ ਨੇ।
Ludhiana ਦੇ Ajit Nagar ਦੇ ਵਿੱਚ High Voltage Drama ਹੋਇਆ ਹੈ। ਦੱਸਦੇ ਕਿ ਹੈਬੋਵਾਲ ਨਿਵਾਸੀ ਸਵਿੰਦਰ ਕੌਰ ਨੇ ਦੋਸ਼ ਲਾਏ ਨੇ, Ajit Nagar ਨਿਵਾਸੀ ਸਤਿੰਦਰਪਾਲ ਨੇ ਉਸਦੇ ਪਰਿਵਾਰ ਨੇ ਮਿਲ ਕੇ ਉਸਦੇ ਮੁੰਡੇ ਨੂੰ ਬਾਹਰ ਭੇਜਣ ਦੇ ਨਾਮ ਤੇ ਲੱਖਾਂ ਦੀ ਠੱਗੀ ਕੀਤੀ ਹੈ। ਮੌਕੇ ਤੇ ਪਹੁੰਚੀ ਪੁਲਿਸ ਨੇ ਕਿਹਾ, ਉਹ ਮਾਮਲੇ ਦੀ ਜਾਂਚ ਕਰ ਰਹੇ ਨੇ, ਜੋ ਵੀ ਦੋਸ਼ੀ ਹੋਏਗਾ ਬਣਦੀ ਕਾਰਵਾਈ ਉਸ ਖਿਲਾਫ ਕੀਤੀ ਜਾਵੇਗੀ।
ਇਹਨਾਂ ਦੀ ਪਹਿਲਾਂ ਆਲਰੇਡੀ ਉਹ ਦੱਸ ਰਹੇ ਆ ਵੀ NRI ਥਾਣੇ ਕੰਪਲੀਟ ਚੱਲ ਰਹੀ ਹੈ।
ਠੀਕ ਹੈ।
ਠੀਕ ਹੈ। ਇਹਨਾਂ ਦਾ ਕੋਈ ਭਰਾ ਆ, ਉਹ ਬਾਹਰ ਰਹਿੰਦਾ ਇਟਲੀ ਦੇ ਵਿੱਚ, ਇੰਦਰਪ੍ਰੀਤ ਸਿੰਘ, ਠੀਕ ਹੈ ਜੀ।
ਹਾਂਜੀ ਹਾਂਜੀ।
ਉਹਨਾਂ ਦੇ ਨਾਲ ਕੋਈ ਇਹਨਾਂ ਦੀ ਮਤਲਬ ਕਹਿ ਰਹੇ ਆ ਵੀ ਕੋਈ ਬੱਚੇ ਦੇ ਕਾਗਜ਼ ਲਾਏ ਹੋਏ ਇਹਨਾਂ ਨੇ, ਠੀਕ ਹੈ ਜੀ। ਜਿਹੜਾ ਇਹ ਬੰਦਾ ਆ, ਉਹਦਾ ਛੋਟਾ ਭਰਾ ਆ, ਉਹ ਕਹਿੰਦਾ ਸਾਡੇ ਨਾਲ ਕੋਈ ਨਹੀਂ। ਵੈਸੇ ਉਹਨੂੰ ਅਸੀਂ ਥਾਣੇ ਨੂੰ ਕਹਿ ਤਾ ਵੀ ਥਾਣੇ ਆ ਜਾ, ਠੀਕ ਹੈ ਜੀ।
ਨਹੀਂ ਨਹੀਂ, ਉਹ ਇਹਨਾਂ ਨੇ ਉਹਨਾਂ ਨੂੰ ਬੇਦਖਲ ਕੀਤਾ ਹੋਇਆ ਜੀ?
ਨਹੀਂ, ਇਹਦੇ ਬਾਰੇ ਨਹੀਂ ਅਸੀਂ ਕਹਿ ਸਕਦੇ ਵੀ ਬੇਦਖਲ ਹੈ ਜਾਂ ਨਹੀਂ ਹੈਗਾ। ਆਪਾਂ ਨੇ ਉਹਨਾਂ ਨੂੰ ਥਾਣੇ ਵਾਸਤੇ ਕਹਿਤਾ ਵੀ ਤੁਸੀਂ ਥਾਣੇ ਆ ਜਾਓ।
ਮਤਲਬ
ਤੁਸੀਂ ਇੱਕ ਮਿੰਟ ਜੀ, ਮੇਰੀ ਵੀ ਗੱਲ ਸੁਣ ਲਓ। ਜਿਨ੍ਹਾਂ ਨੇ ਇਹ ਖੜੇ ਆ, ਲੇਡੀਜ਼ ਆਏ ਆ, ਜਿਨ੍ਹਾਂ ਦੀ ਮਤਲਬ ਪੱਖ ਦੇ ਵਿੱਚ ਆਏ ਆ, ਆਪਾਂ ਨੂੰ ਦੋਨਾਂ ਧਿਰਾਂ ਨੂੰ ਉੱਥੇ ਥਾਣੇ ਲੈ ਜਾਂਦੇ ਡਿਵੀਜ਼ਨ 2। ਉਹ ਵੀ ਆਈਓ ਦੇ ਸਾਹਮਣੇ ਜੋ ਵੀ ਪੱਖ ਰੱਖਣਗੇ, ਉਹਦੇ ਹਿਸਾਬ ਨਾਲ ਜਿਹੜੀ ਬਣਦੀ ਕਾਰਵਾਈ ਹੋਊਗੀ।
ਠੀਕ ਹੈ।
Ludhiana Live ਲਈ ਅਰਵਿੰਦਰ ਸਰਾਣਾ ਦੀ ਰਿਪੋਰਟ।